ਦਾਤਾ ਬੰਦੀ ਛੋੜ ਪਬਲਿਕ ਸਕੂਲ, ਅੱਡਾ ਬੌਲੀ, ਰਾਮਤੀਰਥ ਰੋਡ ਵਿਖੇ ਇੱਕ ਪ੍ਰੋਗਰਾਮ ਆਯੋਜਨ ਕੀਤਾ ਗਿਆ। ਇਸ ਮੌਕੇ ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤੇ ਗਏ। ਵੱਡੀ ਗਿਣਤੀ ਵਿੱਚ ਟੀਚਰ ਅਤੇ ਸਟੂਡੈਂਟਸ ਮੌਜੂਦ ਸਨ।
ਬੜੀ ਮਨ ਨੂੰ ਇਹ ਪ੍ਰਸੰਨਤਾ ਹੋ ਰਹੀ ਕਿ ਅੱਜ ਜੋ ਸਾਡੇ ਪ੍ਰਿੰਸੀਪਲ ਮੈਡਮ ਆਰਤੀ ਸੂਦ ਜੀ, ਸਾਰੀ ਇਹਨਾਂ ਦੀ ਟੀਮ ਜੋ ਇੱਕ ਪਿਆਰ ਭਰਿਆ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਇਸ ਫੰਕਸ਼ਨ ਦੇ ਰਾਹੀਂ, ਕਿਉਂਕਿ ਸਿੱਖ ਦਾ ਕੰਮ ਹੈ ਹਰ ਚੀਜ਼ ਚੋਂ ਸਿੱਖਣਾ, ਸਿੱਖੀ ਜਾਓ ਹਰ ਚੀਜ਼ ਚੋਂ। ਇਹਨਾਂ ਨੇ ਅੱਜ ਦਾ ਜਿਹੜਾ ਮੋਟਿਵ ਰੱਖਿਆ, ਨਿਸ਼ਾਨਾ ਰੱਖਿਆ, ਸਾਹਮਣੇ ਲਿਖਿਆ ਅਰਾਊਂਡ ਦਾ ਵਰਲਡ, ਕਿ ਅੱਜ ਪੂਰੇ ਵਰਲਡ ਦੀ ਸੈਰ ਤੁਹਾਨੂੰ ਇੱਥੇ ਬੈਠੇ ਬੈਠਿਆਂ ਕਰਵਾਈ ਜਾ ਰਹੀ। ਕਿਤੇ ਤੇ ਚੀਨ ਦਾ ਤੁਹਾਨੂੰ ਡਾਂਸ ਦਿਖਾਇਆ ਗਿਆ, ਉੱਥੋਂ ਦਾ ਕਲਚਰ ਦਿਖਾਇਆ ਗਿਆ, ਕਿਤੇ ਸਾਊਥ ਅਫਰੀਕਾ ਦੇ ਤੁਹਾਨੂੰ ਜੰਗਲ ਵੀ ਦਿਖਾਏ ਗਏ ਜਿਨ੍ਹਾਂ ਨੇ ਗੌਰ ਕੀਤਾ ਹੋਵੇਗਾ, ਕਿਤੇ ਜਾਪਾਨ ਵਾਲਿਆਂ ਦੀ ਬੋਲੀ, ਕਿਤੇ ਕੁਝ, ਕਿਤੇ ਕੁਝ। ਤੇ ਬੱਚਿਆਂ ਨੇ ਇਹ ਚੀਜ਼ ਕਰਦਿਆਂ ਕਰਦਿਆਂ ਨੇ ਇੱਕ ਬੜਾ ਪਿਆਰਾ ਸੁਨੇਹਾ ਦਿੱਤਾ, ਮੇਰੇ ਦਿਲ ਨੂੰ ਉਹ ਬਹੁਤ ਗੱਲ ਪ੍ਰਭਾਵਿਤ ਕੀਤੀ।
ਸ਼੍ਰੀ।